ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਸ ਦੀ ਗ੍ਰਿਫਤਾਰੀ ਨੂੰ ਲੈ ਕੇ, ਜੋ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ ਤੇ ਹੁਣ ਇੱਕ ਹੋਰ ਖਬਰ ਸਾਹਮਣੇ ਆਈ ਹੈ ਭਗਵੰਤ ਮਾਨ ਦੀ ਬੇਟੀ ਸੀਰਤ ਕੌਰ ਮਾਨ ਦੀ। ਸੁਖਬੀਰ ਬਾਦਲ ਦੀ ਗ੍ਰਿਫਤਾਰੀ ਨੂੰ ਲੈ ਕੇ ਸੀਰਤ ਕੌਰ ਮਾਨ ਹੋ ਗਈ ਹੈ ਲਾਈਵ ਤੇ ਲਾਈਵ ਆ ਕੇ ਆਪਣੇ ਪਿਤਾ ਨੂੰ ਸੁਣਾ ਦਿੱਤੀਆਂ ਖਰੀਆਂ ਖਰੀਆਂ ਤੇ video ਹੋ ਗਈ ਸੋਸ਼ਲ ਮੀਡੀਆ ਤੇ ਵਾਇਰਲ ਤੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਸੀਰਤ ਕੌਰ ਮਾਨ ਦੇ ਲਾਈਵ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। ਜੀ ਹਾਂ ਦੋਸਤੋ, ਜੇਕਰ ਆਪਾਂ ਗੱਲ ਕਰੀਏ ਸੀਰਤ ਕੌਰ ਮਾਨ ਦੀ ਤਾਂ ਸੀਰਤ ਕੌਰ ਮਾਨ ਅਕਸਰ ਹੀ ਜਦੋਂ ਲਾਈਵ ਆਉਂਦੀ ਹੈ ਤੇ ਭਗਵੰਤ ਮਾਨ ਉਦੋਂ ਵਿਵਾਦਾਂ ਦੇ ਵਿੱਚ ਘਿਰ ਜਾਂਦਾ ਹੈ। ਭਗਵੰਤ ਮਾਨ ਉਦੋਂ ਉਸ ਨੂੰ ਅੱਗਾ ਪਿੱਛਾ ਨਹੀਂ ਦਿਖਦਾ, ਕਿਉਂਕਿ ਸੀਰਤ ਕੌਰ ਮਾਨ ਜਦੋਂ ਲਾਈਵ ਆਉਂਦੀ ਹੈ ਤੇ ਲਾਈਵ ਆ ਕੇ ਉਸਦੇ ਸਾਰੇ ਕਾਲੇ ਰਾਜ ਖੋਲ ਦਿੰਦੀ ਹੈ। ਹੁਣ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰਨ ਦੇ ਪਿੱਛੇ ਕੀ ਰਾਜ ਹੈ? ਆਖਰਕਾਰ ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈ? ਸੀਰਤ ਕੌਰ ਮਾਨ ਨੇ ਲਾਈਵ ਆ ਕੇ ਸਾਰੇ ਖੁਲਾਸੇ ਕਰ ਦਿੱਤੇ ਨੇ। ਸੋਸ਼ਲ ਮੀਡੀਆ ਦੇ ਉੱਪਰ video ਵੀ ਅੱਗ ਵਾਂਗੂ ਵਾਇਰਲ ਹੋ ਰਹੀ ਹੈ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਤੇ ਆਪਾਂ ਅੱਜ ਜ਼ਿਕਰ ਕਰਦੇ ਹਾਂ ਭਗਵੰਤ ਮਾਨ ਦੀ ਬੇਟੀ ਸੀਰਤ ਕੌਰ ਮਾਨ ਦੇ ਬਾਰੇ। ਸੀਰਤ ਕੌਰ ਮਾਨ, ਉਸ ਦਾ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਜਦੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਲਾਈਵ ਹੁੰਦੀ ਹੈ ਤੇ ਸਾਰਿਆਂ ਦੀਆਂ ਨਜ਼ਰਾਂ ਸੀਰਤ ਕੌਰ ਮਾਨ ਤੇ ਹੁੰਦੀਆਂ ਨੇ ਕਿ ਸੀਰਤ ਕੌਰ ਮਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਆਖਰਕਾਰ ਕਿਹੜੇ ਕਾਲੇ ਰਾਜ ਖੋਲਣਗੇ। ਭਗਵੰਤ ਮਾਨ ਅਕਸਰ ਡਰਿਆ ਤੇ ਸਹਿਮਿਆ ਰਹਿੰਦਾ ਹੈ ਜਦੋਂ ਸੀਰਤ ਕੌਰ ਮਾਨ ਲਾਈਵ ਹੋ ਜਾਂਦੀ ਹੈ। ਸੀਰਤ ਕੌਰ ਮਾਨ ਜਦੋਂ ਪਿਛਲੀ ਵਾਰ ਲਾਈਵ ਹੋਈ ਸੀ ਤੇ ਲਾਈਵ ਹੋ ਕੇ ਇਸਨੇ ਭਗਵੰਤ ਮਾਨ ਦੇ ਸਾਰੇ ਕਾਲੇ ਰਾਜ ਖੋਲ ਦਿੱਤੇ ਸੀ। ਭਗਵੰਤ ਮਾਨ ਦੇ ਸਾਰੇ ਕਾਲੇ ਚਿੱਟੇ ਉਜਾਗਰ ਕਰ ਦਿੱਤੇ ਸੀ ਕਿ ਕਿਵੇਂ ਭਗਵੰਤ ਮਾਨ ਨੇ ਸ਼ਰਾਬ ਪੀ ਕੇ ਉਹਨਾਂ ਦੀ ਮਾਤਾ ਦੇ ਨਾਲ ਕੁੱਟਮਾਰ ਕਰਦਾ ਸੀ। ਦੋਨਾਂ ਬੱਚਿਆਂ ਨੂੰ ਲਾਵਾਰਿਸ ਛੱਡ ਦਿੱਤਾ। ਬੱਚੇ ਆਪਣੇ ਸਟਰਗਲ ਕਰਕੇ ਜੋ ਕਿ ਵਿਦੇਸ਼ ਦੇ ਵਿੱਚ ਹੁਣ ਪੜ੍ਹਾਈ ਕਰ ਰਹੇ ਨੇ, ਉਹਨਾਂ ਦੀ ਮਾਂ ਉੱਥੇ ਕੰਮ ਕਰਦੀ ਹੈ, ਸਟਰਗਲ ਕਰਦੀ ਹੈ ਅਤੇ ਉਸੇ ਹੀ ਬੇਸ ਤੇ ਅੱਜ ਬੱਚੇ ਕਾਮਯਾਬ ਨੇ, ਆਪਣੇ ਪੈਰਾਂ ਤੇ ਖੜੇ ਨੇ, ਜੋ ਵੀ ਵਿਦੇਸ਼ਾਂ ਦੇ ਵਿੱਚ ਆਪਣਾ ਕੰਮਕਾਰ ਕਰਦੇ ਨੇ। ਪਰ ਹੁਣ ਜੇਕਰ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਨੇ ਵੀ ਇਹ ਕਹਿ ਦਿੱਤਾ ਕਿ ਮੈਂ ਸਭ ਕੁਝ ਆਪਣੇ ਬੱਚਿਆਂ ਦੇ ਨਾਮ ਕਰ ਚੁੱਕਿਆ, ਮੇਰੇ ਕੋਲ ਹਾਲ ਫਿਲਹਾਲ ਦੇ ਵਿੱਚ ਕੁਝ ਵੀ ਨਹੀਂ ਹੈ। ਐਦਾਂ ਦੀ ਉਸ ਦੀ ਸਟੇਟਮੈਂਟ ਵੀ ਸੀਰਤ ਕੌਰ ਮਾਨ ਦੇ ਲਾਈਵ ਤੋਂ ਬਾਅਦ ਆਈ ਸੀ। ਪਰ ਹੁਣ ਦੇਖਦੇ ਦੇਖਦੇ ਇਹੀ ਖਬਰ ਸਾਹਮਣੇ ਆਉਂਦੀ ਹੈ ਕਿ ਸੀਰਤ ਕੌਰ ਮਾਨ ਜੋ ਹੈ ਆਪਣੇ ਪਿਤਾ ਤੋਂ ਬਹੁਤ ਜ਼ਿਆਦਾ ਖਫਾ ਹੈ ਤੇ ਖਫਾ ਉਦੋਂ ਹੋਈ ਸੀ ਜਦੋਂ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਨਾਲ ਉਸ ਦਾ ਵਿਆਹ ਹੋਇਆ ਸੀ। ਵਿਆਹ ਤੱਕ ਤਾਂ ਠੀਕ ਸੀ, ਜਦੋਂ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਜਦੋਂ ਬੇਟੀ ਘਰ ਹੋਈ ਤੇ ਉਸ ਤੋਂ ਬਾਅਦ ਸੀਰਤ ਕੌਰ ਮਾਨ ਲਾਈਵ ਆਈ ਹੈ ਤੇ ਲਾਈਵ ਆ ਕੇ ਉਸਨੇ ਆਪਣੇ ਪਿਤਾ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ। ਭਗਵੰਤ ਮਾਨ ਚਾਹੇ ਚੰਗਾ ਕਰਮ ਕਰੇ ਚਾਹੇ ਮਾੜਾ ਕਰਮ ਕਰੇ, ਇਨਸਾਨ ਜੇ ਕਿੰਨਾ ਮਰਜ਼ੀ ਚੰਗਾ ਹੋਵੇ, ਜੇਕਰ ਉਸਦਾ ਪਰਿਵਾਰ ਦੇ ਵਿੱਚ ਉਸਦੀ ਇੱਜ਼ਤ ਨਹੀਂ ਨਾ, ਤਾਂ ਉਸਦੀ ਪੂਰੇ ਦੇਸ਼ ਦੇ ਵਿੱਚ ਜਿੰਨੀ ਮਰਜ਼ੀ ਚਾਹੇ ਪ੍ਰਧਾਨ ਮੰਤਰੀ ਲੱਗਿਆ ਹੋਵੇ, ਚਾਹੇ ਮੁੱਖ ਮੰਤਰੀ ਨਾ, ਤਾਂ ਫਿਰ ਵੀ ਉਸਦੀ ਇੱਜ਼ਤ ਨਹੀਂ ਹੁੰਦੀ। ਹੁਣ ਆਪਾਂ ਦੋਸਤੋ ਜ਼ਿਕਰ ਕਰਦੇ ਹਾਂ ਭਗਵੰਤ ਮਾਨ ਦੀ। ਭਗਵੰਤ ਮਾਨ ਬੇਸ਼ੱਕ ਜਿੰਨਾ ਮਰਜ਼ੀ ਚੰਗਾ ਕੰਮ ਕਰ ਲਵੇ, ਪਰ ਫਿਰ ਵੀ ਆਪਣੇ ਪਰਿਵਾਰ ਦੀ ਨਜ਼ਰਾਂ ਦੇ ਵਿੱਚ ਉਹ ਨੀਵੇਂ ਦਾ ਨੀਵਾਂ ਹੀ ਰਹੇਗਾ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ। ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।